ਲਓ ਜੀ, ਸਾਰਿਆਂ ਨੂੰ Dhillon Farm house ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਖਾਸ ਦਿਨਾਂ ਬਾਅਦ, 2-3 ਦਿਨਾਂ ਬਾਅਦ ਪੈਂਦੀ ਹੈ ਤੇ ਅੱਜ ਸਾਨੂੰ ਟਾਈਮ 'ਤੇ ਪਤਾ ਲੱਗਿਆ ਵੀ ਰਿਸ਼ਤੇਦਾਰ ਨੇ ਆਉਣਾ, ਉਹਨਾਂ ਵਾਸਤੇ ਤਿਆਰੀ। ਸਬਜ਼ੀ ਸੁਬਜ਼ੀ ਹੁਣੇ ਲੈ ਕੇ ਆਏ ਹਾਂ।
ਸਬਜ਼ੀ ਕੈਂਸਲ।
ਸਬਜ਼ੀ ਕੈਂਸਲ? ਹੋਰ ਫਿਰ ਕਾਹਦੀ ਤਿਆਰੀ ਹੋ ਰਹੀ ਆ?
ਕਚੌਰੀਆਂ ਬਣਾਵਾਂਗੇ, ਕਚੌਰੀਆਂ। ਦੱਸੀ ਨਾ ਕਿਸੇ ਨੂੰ।
ਠੀਕ ਆ, ਕਿਸੇ ਨੂੰ ਨਹੀਂ ਦੱਸਦੇ। ਕੀ ਧਰਿਆ ਫਿਰ ਕਚੌਰੀਆਂ ਵਾਸਤੇ?
ਆਲੂ। ਉਹ ਨਿਕਲ ਰਿਹਾ, ਉਹ ਚੋਂ ਪਾਣੀ ਦਾ ਮਾੜੀ ਮਾੜੀ ਉਹ ਨਿਕਲ ਰਿਹਾ, ਮੈਂ ਲਾਉਂਗਾ।
ਆਹ ਤਾਂ ਗੋਭੀ ਆ, ਆਲੂ ਕਾਹ 'ਚ ਨੇ?
ਉਹ ਗੰਢੇ ਦਾ ਮਾਂ।
ਕੁੱਕਰ ਚ ਨੇ ਆਲੂ।
ਅੱਛਾ, ਚਲੋ।
ਕੁੜੇ, ਪਾਣੀ ਕਿੰਨਾ ਆਉਂਦਾ ਟੂਟੀ ਚੋਂ?
ਫਿਲਟਰ ਬੰਦ ਹੋ ਗਿਆ।
ਪਿਆਜ਼ ਕਿੱਥੇ ਆ?
ਉਹ ਸੋਹੀ ਦਾ। ਲੰਬੀਆਂ ਨੇ।
ਕੀ ਹਰੀਆਂ ਹੈਂ? ਅੱਜ ਜਾਣਾ ਤੀ ਪਟਿਆਲੇ ਇਹਦੀ ਜਾਲੀ ਲੈਣ ਵਾਸਤੇ ਬਸ।
ਮਿਰਚਾਂ ਨਾ ਵਜਨ ਨਾਲੋਂ ਗਿਰ ਗਈਆਂ ਪਰਾਂ ਨੂੰ।
ਉਹ ਤਾਂ ਲਾਲ ਵੀ ਨੇ ਉਹ ਤਾਂ, ਹਨਾ?
ਕਿਹੜੀਆਂ? ਉਹ ਤਾਂ ਸੁਕਾ ਲਾਂਗੇ ਆਪਾਂ।
ਇੱਥੇ ਨਾ ਗੋਹਾ ਬਹੁਤ ਹੀ, ਗੋਹੇ ਵਾਲੇ ਥਾਂ ਦੇਖ ਲੈ ਕਿੰਨੇ ਬੂਟੇ ਵਧੀਆ ਨੇ।
ਕਿੰਨੀਆਂ ਭਰੇ ਪਏ ਨੇ ਉਹ ਹਰੀਆਂ, ਆਹ ਲਾਲ ਤੋੜ ਕੇ ਉਹਨਾਂ ਨੂੰ ਦੇ ਆਵਾਂਗੇ, ਉਹ ਜਿਨ੍ਹਾਂ ਨੇ ਅਚਾਰ ਪਾਇਆ ਉਹਦੀ ਭੈਣ ਨੂੰ।
ਠੀਕ ਆ।
ਉਹ ਪਾ ਲੂੰਗੀ ਜੇ ਪਾਉਣਾ ਹੋਇਆ।
ਚਲੋ, ਮੈਂ ਫਿਲਟਰ ਜਿਹਾ ਸਾਫ਼ ਕਰਦਾ ਉਹ।
ਨਹੀਂ, ਇਹ ਤਾਂ ਕਿਸੇ ਨੂੰ ਪੁੱਛੋ।
ਕੀ?
ਇਹ ਜਿਹੜੇ ਉਹ ਹੋ ਰਹੇ ਨੇ ਨਾ, ਉਹ ਪਾਟ ਰਹੇ ਨੇ।
ਉਹ ਗਰਮੀ ਠੰਡ ਕਰਕੇ ਹੁੰਦਾ। ਬਾਕੀ ਪੁੱਛ ਲਾਂ ਕਿਸੇ ਨੂੰ, YouTube ਤੇ ਦੇਖਾਂਗੇ।
ਹੁੰਦਾ ਹਾਂ। ਹੋਰ ਜਾਂ ਨਾ ਪਤਾ ਕੀ ਹੁੰਦਾ, ਜਿਹਨਾਂ ਕੋਲ ਆਪਾਂ ਵੀ ਲੈ ਕੇ ਨਾ ਦਵਾਈਆਂ ਦਵੂਈਆਂ ਐਕਣ, ਉਹਨਾਂ ਨੂੰ ਪਤਾ ਨਹੀਂ ਹੁੰਦਾ।
ਉਹ ਤਾਂ ਸਪਰੇਅ ਵਾਲੇ ਹੋ ਗਏ। YouTube ਤੇ ਦੱਸਿਆ ਹੁੰਦਾ, ਸਾਰੀਆਂ ਵੀਡੀਓ ਦੇਖ ਲੈ, ਜਿਹੜੀ ਆਪਣੀ ਵਧੀਆ ਲੱਗਦੀ ਆ ਵੀ ਆਹ ਠੀਕ ਆ, ਉਹ ਦੇਖ ਲਵੇ। ਬਾਕੀ ਹੁਣ ਟੂਟੀਆਂ 'ਚ ਪਾਣੀ ਆਉਂਦਾ।
ਮਿਰਚ ਤਾਂ ਦੇਖ ਲੈ, ਬੜੀਆ ਦੇਖਾਂ ਕਿੰਨੀ ਸੋਹਣੀ ਆ। ਦੇਖਿਆ?
ਹੂੰ, ਉੱਥੋਂ ਹੀ ਤੋੜੀਆਂ, ਪਰਲੇ ਬੂਟਿਆਂ ਤੇ ਹੋਣੀਆਂ।
ਇੱਕ ਥੋੜੀ ਇੱਥੋਂ ਤੋੜ ਲਈਆਂ ਬਸ, ਥੋੜੇ ਥੋੜੇ ਇੱਥੋਂ ਤੋੜਦੇ ਤੋੜਦੇ, ਉਹ ਉੱਥੋਂ ਥੋੜੀ ਤੋੜ ਲਈਆਂ ਬਸ।
ਚਲੋ।
ਭਾਈ ਇਹ ਤਾਂ ਫਿਲਟਰ ਫੁਲਟਰ ਸਮਾਰ ਦੇ।
ਫੈਂਟਰ ਆ, ਫੈਂਟਰ।
ਕੀ ਹੋ ਗਿਆ? ਖੋਲਿਆ ਟੂਟੀ?
ਮਾੜਾ ਮਾੜਾ ਪਾਣੀ ਆਉਂਦਾ।
ਲਾਹੌਰ ਕਿੰਨਾ ਕੁ ਪਾਣੀ ਹੁਣ ਬੇਬੇ?
ਖੜ ਜਾ, ਖੜ ਜਾ, ਖੜ ਜਾ।
ਅੱਛਾ, ਚਲ ਕਰਦੇ ਹਾਂ ਸਾਫ਼। ਸਾਡੇ ਲੱਗਾ ਇੱਥੇ ਫਿਲਟਰ।
ਫਿਲਟਰ ਲਾਇਆ ਬਾਅਦ ਚ ਅਸੀਂ ਇਹ। ਉਹ ਤੀ ਉਹ ਭਰਿਆ ਪਿਆ, ਕਾਲਾ ਹੋਇਆ ਪਿਆ। ਇਹ ਹੁਣ ਇੱਥੋਂ ਉਹ ਥੱਲੇ ਬਾਲ ਲੱਗਿਆ ਆ, ਬਾਲ ਬੰਦ ਕਰਕੇ ਫਿਰ ਫਿਲਟਰ ਖੋਲ ਕੇ ਫਿਰ ਸਾਫ਼ ਕਰਕੇ ਫਿਰ ਪਾਉਣਾ। ਇਹਦੇ ਵਿੱਚ ਪਾਣੀ ਖੜੂਗਾ, ਪਾਣੀ ਵੀ ਕੱਢਣਾ ਪਊ। ਆਹ ਸਮਾਨ ਆ ਸਾਰਾ ਕੁਝ ਕੱਢ ਕੇ ਫਿਰ ਫਿੱਟ ਕਰਕੇ ਤੁਹਾਨੂੰ ਦਿਖਾਉਣਾ ਮੈਂ। ਲਓ ਜੀ, ਫਿਲਟਰ ਦਾ ਕੱਪ ਖੋਲ ਲਿਆ ਆਪਾਂ ਨੇ। ਆਹ ਜੈਨ ਆ ਇਹਦਾ ਤੇ ਆਹ ਫਿਲਟਰ ਲੈ। ਇਹ ਫਸਿਆ ਸੀ ਇਹਦੇ ਵਿੱਚ। ਲਓ ਜੀ, ਬਾਲ ਵੀ ਖੋਲ ਦਈਏ ਮਾੜਾ ਜਿਹਾ। ਚੱਲ ਇਹ ਤਾਂ ਠੀਕ ਆ, ਬਹੁਤ ਵਧੀਆ। ਚੱਲ ਜਾਨ ਚੱਕ ਲਈ ਇਹਨੇ ਧੋ ਕੇ। ਚਲੋ ਫਿਰ ਬਣਾਉਣੇ ਉਹ ਕੱਸ ਕੇ। ਲਓ ਜੀ, ਹੁਣ ਹੋ ਗਿਆ ਸਾਫ਼। ਚਲੋ ਥੋੜੇ ਚਿਰ ਬਾਅਦ ਸਾਫ਼ ਕਰਨਾ ਪੈਂਦਾ ਇਹ। ਆਹ ਲਾਈਟ ਵੀ ਵਧੀਆ ਕੰਮ ਦਿੰਦੀ ਆ। ਚਲੋ ਫਿਰ ਬਣਾਵਾਂਗੇ, ਦੇਖਦੇ ਆ ਇੱਧਰ ਕੀ ਬਣਦਾ। ਬਣ ਗਿਆ?
ਹਾਂਜੀ।
ਓਕੇ। ਬਾਹਰੋਂ ਹੀ ਸਮੈਲ ਆਉਂਦੀ ਤੀ ਮੈਨੂੰ, ਆ ਉੱਥੇ ਵੀ ਪੱਕ ਗਿਆ।
ਨੂਨ ਵੀ ਘੱਟ ਹੈ।
ਉਹ ਸਮੈਲ ਬਾਹਰੋਂ ਹੀ ਆਉਂਦੀ ਤੀ।
ਆ ਕਰਿਓ। ਹਾਂ,
ਨੂਨ ਵੀ ਘੱਟ ਹੈ।
ਅਸੀਂ ਬਣਾ ਲਈਏ ਕਚੌਰੀਆਂ, ਸਾਡੇ ਆ ਰਹੇ ਨੇ ਰਿਸ਼ਤੇਦਾਰ। ਤੇ ਮਾੜੇ ਟੈਸਟ ਕਰਕੇ ਦੇਖੋ।
ਹਾਂ।
ਆਪਾਂ ਨੂੰ ਤਾਂ ਠੀਕ ਹੈ ਨਾ, ਇਹਨੂੰ ਮਿਰਚਾਂ ਘੱਟ ਨੇ। ਉਹ ਮੰਗਾ ਲਏ ਨੇ ਉਧਰ ਕਚੌਰੀਆਂ।
ਮੈਂ ਦੇਖਣੀ ਆ।
ਆ ਇੱਕ ਹੋਰ ਨਿਕਲ ਜਾਣੀ ਹੈ।
ਆ ਤੁਸੀਂ ਖਾ ਕੇ ਦੇਖੋ।
ਓਕੇ।
ਆਓ ਧਰ ਦੇ ਭਾਈ ਇੱਧਰ, ਤੇਰੀ ਜ਼ਿਆਦਾ ਮਿਰਚਾਂ ਨੇ। ਬਸ ਖਾਵਾ ਕੋ ਦੱਸ ਦੀਆਂ ਵੀ ਦੇ ਦੇਣੀਆਂ।
ਪੱਖਾ ਲਾਵਾਂ ਇੱਥੇ ਨੂੰ?
ਨਾ।
ਇੰਨੀ ਤਾਂ ਗਰਮੀ ਹੈ ਵੀ ਨਹੀਂ।
ਗਰਮੀ ਹੈਗੀ।
ਇਹਦਾ ਮਤਲਬ ਠੀਕ ਆ, ਏਸੀ ਲੱਗਿਆ ਹੋਇਆ ਨਾ।
ਹੋਰ ਦੇਖਿਓ, ਇੱਕ ਬਾਈਟ ਲੈ ਕੇ ਚਾਚਾ ਜੀ, ਫਿਰ ਤਾਂ ਮੈਂ ਇਹ 'ਚ ਥੋੜਾ ਜਿਹਾ ਰਲਾਵਾਂ ਨੂਣ ਮਿਰਚ।
ਹੋਰ ਇੱਧਰ ਬਹੁਤ ਫਰਕ ਆ, ਤਾਂ ਹੀ ਤਾਂ ਬਹਿਸ ਕਰੀ ਕਰੀ ਜਾਂਦੀ ਹੁੰਦੀ ਆ ਫਿਰ ਤਾਂ।
ਇੱਕ ਲੈ ਕੇ ਕੀ?
ਦਿਓ ਬੁਰਕੀ ਲਾ ਕੇ ਬਾਈ।
ਇੱਕ ਬਾਈਟ ਖਾ ਕੇ ਦੇਖ ਲਓ।
ਅੱਛਾ, ਚਲੋ ਵੀ ਆਪਾਂ ਖਾ ਕੇ ਦੇਖੀਏ ਥੋੜੀ ਜਿਹੀ।
ਇੱਕ ਬੁਰਕੀ।
ਫੇਰ ਪਾਉ ਮੈਂ ਮਸਾਲਾ, ਮੈਂ ਕਹਿੰਦੀ ਫਿਰ ਮੈਂ ਹੋਰ ਲਾਉਣੀ ਆ ਚ।
ਉਰੇ ਲਿਆ ਬੱਚੇ, ਆਪਣੀ ਕਾਂਸ ਵੀ ਆਹ ਐ ਨਹੀਂ ਪਤਾ ਐਵੇਂ ਗਿਰ ਜਾਵੇ।
ਕੀ ਪਾਉਣਾ ਹੁਣ ਤੁਸੀਂ ਇਹ ਚ?
ਇਹ ਚ ਕਹਿੰਦੇ ਨਾ ਨੂਨ ਨਾ ਮਿਰਚਾਂ।
ਪਾ ਦਿਓ ਫਿਰ।
ਪਾ ਲਈਏ? ਮੈਨੂੰ ਤਾਂ ਦਿਖਾ ਦੋ ਥੋੜੀ।
ਉਹ ਚ ਤਾਂ ਠੀਕ ਦੀ ਜਿਹੜੀ ਪਹਿਲਾਂ ਪਾਈ ਸੀ, ਕਿ ਇਹ ਚ ਘਟ ਜਾਂਦੀ ਆ ਪਾਏ ਤੇ?
ਕੀ ਪਹਿਲਾਂ ਕਿੱਥੇ ਪਾਈ ਤੀ?
ਹਾਂ।
ਹੈ?
ਇਹ ਚ ਘਟ ਜਾਂਦੀ ਹੁੰਦੀ ਆ।
ਉਹ ਪਹਿਲਾਂ ਮੈਂ ਦੋ ਵਾਰੀ ਖਾ ਕੇ ਦੇਖੀ ਆ।
ਅੱਠ ਕਰ
ਕਿੰਨੀਆਂ ਪਾਏਂਗੀ ਆਹ?
ਥੋੜੀ ਪਾ ਦੋ। ਹਾਂ।
ਬਸ।
ਪਾ ਦੇ ਥੋੜੀ ਹੋਰ ਪਾ ਦੇ ਚਾਹੇ। ਚਲ। ਅਸੀਂ ਤਾਂ ਖਾ ਲਈਆਂ ਕਚੌਰੀਆਂ, ਸਾਨੂੰ ਭੁੱਖ ਲੱਗੀ ਤੇ ਅਸੀਂ 6, 6:30 ਵਜੇ ਪ੍ਰਸ਼ਾਦੇ ਛਕ ਲੈਂਦੇ ਹਾਂ। ਤੇ ਕਚੌਰੀਆਂ ਬਣ ਗਈਆਂ ਤੀ, ਮਾਮਾ ਜੀ ਉਹਨਾਂ ਨੇ ਆਉਣਾ ਤੀ। ਉਹ ਦੇਖੋ ਅਜੇ ਫੋਨ ਤਾਂ ਆਇਆ ਨਹੀਂ ਹੈਗਾ, ਮੇਰੇ ਖਿਆਲ 'ਚ ਲੇਟ ਹੋ ਜਾਂਦੇ ਨੇ ਰਿਸ਼ਤੇਦਾਰੀ 'ਚੋਂ। ਅਸੀਂ ਆਪਣੇ ਪੇਟ ਪੂਜਾ ਕੰਪਲੀਟ ਕਰ ਲਈ, ਉਹਨਾਂ ਦੀ ਵੇਟ ਆ ਬਸ, ਜਦੋਂ ਆ ਜਾਣਾ ਕਚੌਰੀਆਂ ਘੈਂਟ ਬਣੀ, ਜਦੋਂ ਵਰਤਾ ਦੇਣੀਆਂ। ਕਚੌਰੀਆਂ ਘੈਂਟ ਬਣੀਆਂ ਨੇ ਆਪਣੀਆਂ।
ਇੱਧਰ ਫੋਨ ਚੱਲ ਰਿਹਾ।
ਕੀ ਹੋ ਗਿਆ?
ਉੱਧਰ ਮੈਂ ਕਿਹਾ ਫੋਨ ਚੱਲ ਰਿਹਾ।
ਓਏ, ਉਹ ਤੇਰੇ ਉਹ ਕਚੌਰੀ ਕਿੱਥੇ ਆ?
ਆ ਕਚੌਰੀ ਹੇਠ ਆ ਗਈ ਤੇਰੇ ਫਿਰ ਤੇਰੀ।
ਤੇਰੀ ਰਹਿੰਦੀ ਨਹੀਂ ਤੀ ਕਚੌਰੀ, ਨਹੀਂ ਤੀ ਰੱਖੀ ਤਾਂ ਇੱਥੇ ਹੈਂ? ਉਹ ਪਲੇਟ ਤੇ ਕਚੌਰੀ ਰੱਖੀ ਤੀ ਇੱਥੇ।
ਪਤਾ ਨਹੀਂ, ਮੈਂ ਤਾਂ ਇੱਥੇ ਪਈ ਦੇਖੀ ਆ। ਤੁਸੀਂ ਕਿਹਨੇ ਤੈਂ ਚੱਕੀ ਆ?
ਖਾ ਲਈ ਬੂਬੂ। ਖਬਰਾਂ ਕਿੱਥੇ ਧਿਆਨ ਆ ਇਹਨਾਂ ਦਾ, ਕਿੱਥੇ ਰੋਟੀਆਂ ਖਾਣ ਨੂੰ।
ਦੇਖ ਲੈ ਕਿੰਨੇ ਫੋਨ 'ਚ ਲੜੀ ਹੁੰਦੀ ਹੈ ਇਹ, ਲੱਗਿਆ ਪਤਾ।
ਉਹ ਤੂੰ ਐਨੂੰ ਕਹਿਣੀ ਆ।
ਆਂਟੀ, ਤੁਸੀਂ ਚੱਕ ਲਈ।
ਨਾ ਯਾਰ, ਮੈਂ ਨਹੀਂ ਤੇ ਮੈਂ ਕੀ ਕਰਿਆ?
ਮੈਨੂੰ ਪਤਾ, ਚੱਕ ਲਈ।
ਚੱਲ ਚੱਕ ਲਈ ਤਾਂ ਚੱਕ ਲਈ।
ਅੱਛਾ, ਕਿੰਨੀ ਦੀ ਤੂੰ ਹੀ ਦੱਸ ਦੇ ਕਿੰਨੀ ਦੀ ਕਚੌਰੀ ਉਹ ਚ।
ਉਹ 'ਚ ਮਤਲਬ ਦੱਸਾਂ, ਅੱਧ ਤੋਂ ਵੱਧ ਸੀਗੀ।
ਆ ਕੀ ਅੱਧ ਤੋਂ
ਖਾਣੀ ਨਹੀਂ ਤਾਂ।
ਮੈਂ ਹਜੇ ਅੱਧ ਤੋਂ ਘੱਟ ਹੀ ਖਾਧੀ ਆ।
ਹੁਣ ਉਹ ਖਾਣੀ ਨਹੀਂ?
ਮੈਨੂੰ ਪਤਾ ਕਿਉਂਕਿ ਉਹ।
ਪਤਾ ਨਹੀਂ ਕਿਤੇ ਵਾਸਤਾ ਨਹੀਂ ਵੀ ਕਿੱਥੇ ਕੀ ਖਾਣਾ, ਫੋਨ ਵਿੱਚ ਵੜ ਜਾਂਦੇ ਨੇ ਅੱਜ ਕੱਲ੍ਹ ਦੀ ਜਨਰੇਸ਼ਨ।
ਐਸਾ ਇੰਨਾ ਫੋਨ ਕਹਿੰਦੀ ਆ ਜਾਗੋ ਨਿਕਲੀ ਆ।
ਲੈ ਵੀ ਗਾਇਜ਼, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਹ ਦੇਖੋ, ਮੇਰੇ ਖਿਆਲ ਚ ਟਾਈਮ ਦੇਖ ਲਓ ਕਿੰਨਾ ਹੋ ਗਿਆ, 8:30 ਹੋ ਗਏ। ਤੁਸੀਂ ਕਿਹਨੂੰ ਉਡੀਕ ਰਹੇ ਹੋ?
ਨਬੂ ਉਹ ਨਹੀਂ ਹੈਗਾ ਹੈ ਸਾਡੇ ਰਿਸ਼ਤੇਦਾਰ।
ਸਾਡੇ ਅੱਜ ਆਉਣੇ ਨੇ ਮਹਿਮਾਨ।
ਮੈਂ ਬੀਬੀ ਦੇ
ਮਹਿਮਾਨ।
ਮੇਰੇ ਭਾਈ ਨੇ, ਮੇਰੇ ਭਰਜਾਈ ਨੇ, ਮੇਰੇ ਭਾਈ ਨੇ, ਭਤੀਜੇ ਨੇ, ਮੇਰੀ ਭਤੀਜ ਨੂੰਹ ਨੇ।
ਵੀਰੇ ਦੇ।
ਅੱਛਾ,
ਹਾਂ, ਮੈਨੂੰ ਬਹੁਤ ਖੁਸ਼ੀ ਹੈ।
ਹੁਣ ਥੋੜੇ ਜਿਹੇ ਤਾਂ ਉੱਪਰ ਟੈਲੀਵਿਜ਼ਨ ਕੰਨੀ ਦੇਖਦੇ ਨੇ, ਬਾਕੀ ਉਹ ਕੈਮਰਾ ਕੰਨੀ ਦੇਖਦੇ ਨੇ ਵੀ ਕਦ ਆਉਣਗੇ।
ਜਿਹੜੇ ਤਾਂ ਜਿਨ੍ਹਾਂ ਨੇ ਤਾਂ ਚਾਕਲੇਟਾਂ ਕਰਨੀਆਂ ਨੇ ਉਹ ਤਾਂ ਹੇਠਾਂ।
ਜਿਨ੍ਹਾਂ ਤਾਂ ਚਾਕਲੇਟਾਂ ਖਾਣੀਆਂ ਨੇ, ਉਹ ਤਾਂ ਕੈਮਰਾ ਕੰਨੀ ਦੇਖ ਰਹੇ ਨੇ।
ਉਹ ਪਹਿਲਾਂ ਇੱਕ ਹੋਰ ਗੱਡੀ ਲੰਘੀ ਤੀ, ਨੱਠ ਕੇ ਗਈ ਫਟਾਫਟ।
ਕਹਿੰਦੀ ਕਰ ਲੋ ਕੋਈ ਫੋਨ।
ਉਹ ਦੇਖਿਆ ਗਾਹਾਂ ਹੀ ਲੰਘ ਗਈ।
ਸੂਟ ਵੀ ਤਾਂ ਹੀ ਪਾਇਆ ਵੀ। ਹਾਂ।
ਕਦੀ ਕਹਿ ਰਹੀ ਇਹਨੂੰ ਕਰ ਦੋ ਕੋਈ ਫੋਨ ਮਾੜਾ ਜਿਹਾ ਕਿ ਕਿੱਥੇ ਕੁ ਨੇ ਕਿਤੇ ਲੰਘਣਾ ਚੱਲ।
ਹਾਂ, ਇਹ ਸਾਡੇ ਘਰ ਤਾਂ ਗਈ ਵੀ ਨਹੀਂ, ਇਹ ਗੱਲ ਦੀ ਮਾਰੀ।
ਇਹਨੂੰ ਕਹਿੰਦੀ ਤੂੰ ਕੰਮ ਆ ਦੇਖ ਲਈ, ਮੈਂ ਆਪੇ
ਹਾਂ।
ਨਾ।
ਕੰਮ ਕਰਾਉਂ ਜਦ ਆਉਣਗੇ।
ਉਹਨੂੰ ਪਤਾ ਕੀ ਕਹਿੰਦੀ? ਕਹਿੰਦੀ ਜਦ ਉਹ ਆ ਜਾਣਗੇ ਫਿਰ ਤੂੰ ਫੋਨ ਲੈ ਲਈ।
ਕਹਿੰਦੀ ਫਿਰ ਤੂੰ ਉਹੀ ਵੀ ਤੂੰ ਫੋਨ ਦੇਖ ਲਈ, ਮੈਂ ਕਰਾਉਂ ਕੰਮ।
ਫਿਰ ਉਹ ਆਪ ਮੈਨੇ ਮੈਂ ਨੰਬਰ ਨਹੀਂ ਬਣਾਉਣਾ।
ਪ੍ਰਧਾਨ ਹੈ।
ਇਹ ਵੀ ਕਿਸੇ ਨੂੰ ਕਰਨੀ ਆਉਂਦੀ ਆ।
ਹਾਂ।
ਏ ਨਬੂ ਯਾਰ, ਇਹਨਾਂ ਜਾਗੋ ਕੱਢੀ ਆ ਬੱਤੇ ਸਾਰੇ। ਆਹ ਸਮਰਾਲੇ ਵਾਲੇ ਲੈ ਕੇ ਆਏ ਸੀ। ਨਬੂ ਆ ਤੁਸੀਂ ਲੈ ਜਾਓ, ਆ ਅਸੀਂ ਰੱਖ ਕੁਛ ਬੱਚਿਆਂ ਨੇ ਚੱਲ ਖਾ ਲਏ ਕੁਛ, ਮੈਂ ਰੱਖ ਲਏ ਕੁਛ, ਉਹ ਸੇਬ ਪਏ ਨੇ।
ਹੂੰ। ਬੱਚਿਆਂ ਦੇ ਬਾਪ ਨੇ ਵੀ ਖਾ ਲਈ।
ਬੱਚਿਆਂ ਦੇ ਬਾਪ ਨੇ ਵੀ ਖਾ ਲਏ। ਆ ਖਾ ਲਓ ਜਿਹਨੇ ਖਾਣੇ ਨੇ, ਉਹ ਪਏ ਨੇ, ਉਹ ਮਹਾ ਪਏ ਨੇ, ਸੇਬ ਪਏ ਨੇ। ਹੁਣ ਮੈਂ ਭਾਂਡੇ ਪਾਉਣੇ ਨੇ।
ਰਾਤ ਆਏ ਸੀ ਜੀ ਮਾਮਾ ਜੀ।
ਅੱਜ ਸਰੀਰ ਸਰੀਰ ਸਾਥ ਨਹੀਂ ਦੇ ਰਿਹਾ।
ਹੂੰ।
ਆ ਇਹਨੂੰ ਏਸੀ ਨੂੰ ਲਾਓ ਇੱਧਰ, ਮਾੜੀ ਜਿਹੀ ਠੰਡ ਹੋਵੇਗਾ ਉਹ ਚ।
ਲੱਗਾ ਤਾਂ ਹੈ।
ਲੱਗਿਆ ਉਹ ਦਾਦੂ ਔਨ ਕਰਨ ਨਹੀਂ ਦੇਖਾ।
ਔਨ ਕਰੋ।
ਚਲਾਓ ਉਹਨੂੰ।
ਖਾ ਲਾ ਕੁੜੀ।
ਚੱਲ ਕੁੜੀ, ਅੱਜ ਕੁੜੀ ਤਾਂ ਕੀ ਬਣਾਉਣਾ?
ਬਸ ਜੀ, ਮੈਂ ਤਾਂ ਖਾ ਲਏ ਸੀਗੇ।
ਉਦਣ ਅਸੀਂ ਤੈਨੂੰ ਗੋਭੀ ਬਣਾ ਕੇ ਦਿੱਤੀ ਤੀ ਨਾ, ਅੱਜ ਤੂੰ ਚੌਲ ਬਣਾ ਕੇ ਦੇ।
ਅੱਜ ਹਾਂਜੀ। ਚੌਲ।
ਚੱਲ ਅੱਜ ਤੇਰੇ ਨਾਲ ਮੈਂ ਲੱਗੂ।
ਚਲੋ ਜੀ, ਆ ਜਾਓ।
ਅਸੀਂ ਖਾਣ ਵਾਲੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਵਧੀਆ ਬਣਿਆ, ਮਾੜਾ ਬਣਿਆ।
ਅਸੀਂ ਖਾਵਾਂਗੇ। ਆ ਫੜੋ, ਐ ਬਣਾਈ ਦੀ ਹੁੰਦੀ ਆ।
ਲਓ ਜੀ, ਅੱਜ ਬਣਦਾ ਕੋਈ ਚੀਜ਼ ਖਾਣ ਵਾਸਤੇ। ਉਹ ਮੀਂਹ ਆ ਗਿਆ ਬਾਹਰ, ਬੇੜਾ ਸਾਰਾ ਭਿੱਜ ਗਿਆ, ਚੱਕ ਲਿਓ।
ਬੇੜਾ ਸਾਰ।
ਲਿਆਓ ਜੀ, ਵਧੀਆ ਟੇਸਟ ਬਣ ਜਾਂਦਾ ਉਹ। ਮੈਂ ਵੀ ਹੁਣ ਇੱਧਰ ਮੇਰੇ ਲਈ ਨਾ ਬ੍ਰੈਂਡ ਉਹ ਲੈ ਕੇ ਆਈ ਸੀ।
ਮਿਰਚ ਮੈਂ ਪਾਉਂ ਕਿਤੇ ਜ਼ਿਆਦਾ ਲਾ
ਕਿੰਨੇ ਸੇਬ ਦਿੱਤੇ ਸੀ ਇਹਨਾਂ ਨੂੰ?
ਚਾਰ।
ਇੱਕ ਚਮਚਾ ਨਮਕ।
ਇਹ ਅੱਗੇ ਚਾਹੀਦੀ ਆ।
ਆ ਲਓ ਜੀ।
ਹੱਥ ਨਹੀਂ ਵੱਢਦੇ ਹੈਗੇ।
ਇੱਕ ਚਮਚਾ ਆਪਾਂ ਨੇ ਨੂਨ ਪਾਇਆ ਹੈ।
ਹਾਂ, ਉਹ ਤਾਂ ਆਪਣੇ ਉਹਦੇ ਹਿਸਾਬ ਨਾਲ ਪਾ ਲਓ।
ਕਈ ਤੇਜ਼ ਖਾ ਲੈਂਦੇ ਨੇ, ਕਈ ਘੱਟ ਖਾ ਲੈਂਦੇ ਨੇ।
ਕਈ ਹਾਂ।
ਬਾਕੀ ਤੂੰ ਲੂਣ ਮਿਰਚ ਕਿਵੇਂ ਪਾਉਣੀ ਆ?
ਮੈਂ ਤੇਜ਼ ਪਾਉਂਦੀ ਆ।
ਇੰਨਾ ਤੇਜ਼ ਅੱਜ ਕੱਲ੍ਹ ਖਰਾਬ ਕਰਦਾ।
ਪਰ ਠੀਕ ਹੀ ਪਾਇਓ ਕਿਉਂਕਿ ਮੇਰੇ ਵੀ ਛਾਲੇ ਹੋਏ ਹੋਏ ਨੇ, ਮੂੰਹ ਮੱਚ ਜਾਂਦਾ।
ਦੇਖੀ ਜਾਊ। ਆਹ ਦੂਜਾ ਏ ਨੂਣ ਮਿਰਚ, ਹੁਣ ਐ ਨੀ ਨਾ ਪਤਾ ਹੈਗਾ ਤੇਜ਼ ਆ।
ਬਸ ਬਹੁਤ, ਸਾਡੀ ਤਾਂ ਮਿਰਚਾਂ ਵੀ ਬਹੁਤ ਤੇਜ਼ ਨੇ।
ਕਿਤੇ ਬਾਬਾ ਤੇਜ਼ ਨਾ ਹੋਵੇ, ਤੇਰੇ ਮਾਮੇ ਨੇ ਵੀ ਨਹੀਂ ਖਾਣੀ, ਤੁਸੀਂ ਦਹੀਂ ਚ ਪਾ ਲਿਓ।
ਹਾਂ, ਐਵੇਂ ਕਰ ਲਾਂਗੇ ਫਿਰ ਤਾਂ।
ਚਲੋ, ਬਾਕੀ ਮਸਾਲੇ ਮੈਂ ਪਾਤੇ।
ਇਹ ਆਪਣੇ ਆਲੂ ਮਟਰ।
ਕਿੰਨੇ ਗਲਾਸ ਪਾਏਂਗੀ? ਡੇਢ ਗਲਾਸ ਚ
ਡੇਢ ਤੋਂ ਹੀ ਤਿੰਨ ਦੋ ਗਲਾਸ ਵੱਧ ਪਾਉਂਦੇ ਹੁੰਦੇ ਨੇ।
ਆ ਪਾ ਲਈ ਕਾਲੀ ਮਿਰਚ।
ਥੋੜੀ ਜਿਹੀ ਪਾਣੀ ਆ, ਥੋੜੀ ਜਿਹੀ ਪਾ ਦੋ ਬਸ। ਇਹ ਤਾਂ ਪਾ ਉਹ ਪਾ ਦਾ, ਪਾ ਦਾ ਮੰਮੀ ਜੀ ਬਸ, ਹੋਰ ਤਾਂ ਨਹੀਂ ਜਾਣੇ। ਕਾਲੀ ਮਿਰਚ ਤਾਂ ਕਿ ਬੈ ਬੂ ਨਾ ਹੋਵੇ।
ਹਾਂ, ਮੈਂ ਪਾਉਣੀ ਹੁੰਦੀ
ਇਹਨੂੰ ਥੋੜਾ ਜਿਹਾ ਆਪਾਂ ਉਹ ਕਰ ਲਾਂਗੇ। ਆਲੂ
ਹਾਂ। ਕਰਨ ਨੂੰ ਟਾਈਮ ਨਹੀਂ ਲੱਗਦਾ।
ਨਾਲ ਜੇ ਹੋਈ ਜਾਵੇ।
ਮੈਂ ਤੈਨੂੰ ਆਪ ਵੀ ਬਣੀ।
ਹੂੰ ਹੂੰ।
ਪਹਿਲਾਂ ਪਹਿਲਾਂ ਨਹੀਂ ਉੱਠਿਆ ਆਕਣਾ ਹੁੰਦਾ ਨਾ, ਜਦ ਉੱਠ ਫੇਰ ਐ ਹੁੰਦਾ ਵੀ ਸਰੀਰ ਡਾਊਨ ਜਿਹਾ ਹੋ ਜਾਂਦਾ, ਫੇਰ ਨਹੀਂ।
ਫੇਰ ਔਖਾ ਹੋ ਜਾਂਦਾ ਜਿਵੇਂ ਆਪਾਂ।
ਇਹ ਕੰਮ ਆਹ ਕਰਨਾ ਹੁੰਦਾ, ਸਬਜ਼ੀ ਪਤਾ ਵੀ ਆਹ ਕੰਮ ਕਰਨਾ ਬਸ ਮੈਂ।
ਹਾਏ, ਐਵੇਂ ਹੋਈ ਜਾਂਦਾ ਕਿ ਛੱਡ ਪਰਾਂ ਚੌਲਾਂ ਨੂੰ, ਆਲੂ ਤੇ ਮਟਰ ਦੀ ਸਬਜ਼ੀ ਬਣਾ ਲਾ। ਪੂਰੀ ਬਣੀ ਪਈ ਹੈ।
ਬਸ ਮੈਂ ਇਹਨੂੰ
ਨਹੀਂ, ਇਹਨੂੰ ਦੇਖ ਕੇ ਦੇਖੋ, ਐਵੇਂ ਹੀ ਹੁੰਦਾ ਕਿ ਇਹੀ ਖਾ ਲਾ।
ਹਾਂ ਵੀ ਇਹੀ ਖਾ ਲਓ, ਖਾ ਲਓ, ਫਿਰ ਰੋਟੀਆਂ ਬਣਾ ਲਓ।
ਨਹੀਂ, ਅੱਜ ਮੈਂ ਚੌਲ ਖਾਣੇ ਨੇ। ਇਹ ਆਪਾਂ ਨੇ ਚੌਲ ਅੱਛੀ ਤਰ੍ਹਾਂ ਭਿਉਂ ਉਹ ਕਰ ਲਏ ਸੀ, ਸਾਫ਼ ਕਰ ਲਏ ਸੀ ਤੇ ਮਾੜਾ ਜਿਹਾ ਆਪਾਂ ਇਹਨੂੰ ਹਲਕਾ ਜਿਹਾ ਸੇਕ ਲਵਾ ਕੇ ਇਹ 'ਚ ਪਾ ਦਿੰਦੇ ਹਾਂ ਚੌਲ। ਇੱਕ ਨਾ ਨਾਲ ਬੰਦਾ ਹੋਣਾ ਚਾਹੀਦਾ ਜਿਹੜਾ ਕਿਚਨ ਦੀ ਸਫਾਈ ਕਰਾਈ ਜਾਵੇ। ਇਕੱਲੇ ਬੰਦੇ ਤੋਂ ਫਿਰ ਖੰਡਾਰਾ ਹੀ ਖਿੰਡਦਾ ਹੁੰਦਾ ਹੈ। ਜਿਵੇਂ ਮੈਂ ਜਾਪ ਨੂੰ ਨਾਲ ਲਾ ਦਿੰਦੀ ਹੁੰਦੀ ਜੇ ਕੁਝ ਕਰਨਾ ਹੋਵੇ ਕਿ ਜਾਪ ਤੂੰ ਆ ਜਾ, ਇਹ ਲਾਲਚ ਮਾਰੀ ਕਿ ਮੈਨੂੰ ਖਾਣ ਨੂੰ ਮਿਲੂਗਾ, ਇਹ ਆਈ ਜਾਂਦੀ ਹੁੰਦੀ ਹੈ ਫਿਰ।
ਮੈਂ ਨਾਲ ਉਹਦੇ ਕਰੀ ਜਾਂਦੀ ਹੁੰਦੀ ਹਾਂ।
ਉਹ ਠੀਕ ਰਹਿੰਦਾ ਹੈ।
ਮੈਨੂੰ ਕਣਕ ਆਉਂਦੀ ਇਹ ਤਾਂ ਗਿੱਲੇ ਤੋਂ ਵੀ ਕਣਕ ਆਉਂਦੀ, ਗਿੱਲਾ ਹੋ ਜਾਂਦਾ।
ਚਿਪ ਚਿਪ ਨਾ ਹੋਵੇ ਕਿਚਨ 'ਚ। ਕਿੰਨੇ ਗਲਾਸ ਪਾਏ ਸੀ ਮਾਮੀ ਜੀ? ਕਿਹੜਾ ਗਲਾਸ ਪਾਏ ਸੀ? ਬਸ।
ਡੇਢ ਗਲਾਸ ਉਹ ਪਿਆ, ਉਹ ਪਾਣੀ ਦੇ ਪੈਣਗੇ ਤਿੰਨ, ਮੈਂ ਪਾ ਦੂੰ, ਤੂੰ ਪਾ ਪਹਿਲਾਂ। ਆ ਨਹੀਂ ਪਾਉਣਾ ਪਾਣੀ, ਪਾਣੀ ਇਹ ਚ ਕੱਢ ਤਾਂ ਦਿੰਦੀ।
ਮੈਂ ਦੋ ਤਿੰਨ ਚਾਰ ਪੰਜ ਵਾਰ ਕੱਢਿਆ ਇਹ ਤਾਂ ਪਾਣੀ ਇਹਦਾ। ਇੱਕ ਵਾਰ ਫਿਰ ਤੋਂ ਕੱਢ ਲਾ ਤੁਸੀਂ। ਧੋ ਤਾਂ ਮੈਂ ਚੰਗੀ ਤਰ੍ਹਾਂ ਦਿੱਤੇ।
ਮੇਰੇ ਨਾ ਉਹ ਦੂਜੇ ਜਿਹੜੇ ਚੌਲ ਸੀ ਪਿੱਛੋਂ ਖਤਮ ਹੋ ਗਏ।
क्या बना रहे हो?
ਅਸੀਂ ਨਮਕੀਨ ਚੌਲ ਜੀ।
ਵਾਓ।
ਤੁਸੀਂ ਟਿਕ ਕੇ ਬੈਠੋ ਕਿਰਪਾ ਕਰਕੇ, ਇਹਦੇ ਉੱਪਰ ਵਜਨ ਨਹੀਂ ਦੇਈਦਾ ਹੁੰਦਾ।
ਸੌਰੀ।
ਇੱਥੇ ਵਜਨ ਆ ਗਿਰਜੂ ਹੇਠਾਂ, ਦੇਖੋ ਕਿਵੇਂ ਟਾਈਲਾਂ ਲਾਈਆਂ ਪਈਆਂ।
ਓਕੇ। ਸਾਨੂੰ ਫਿਰ ਲਾਡੂ ਟੇਸਟ ਕਰਾ ਦਿਓ।
ਚਲੋ। ਬਸ ਇਹ ਤਾਂ ਉਹਦੇ ਨਾਲ ਬਣ ਜਾਣਾ।
2 ਕਿਲੋ ਲੈ ਕੇ ਆਈ ਸੀ, ਪਤਾ ਨਹੀਂ ਕਿੰਨਾ ਚਿਰ ਹੋ ਗਿਆ ਲਾਡੇ ਉਹ ਇੱਕ 2 ਕਿਲੋ ਉਹ ਹੋ ਗਏ ਤੇ ਖਤਮ, ਮਾੜਾ ਮੋਟਾ ਜਿਹੀ ਰਹਿੰਦੀ ਸੀ। ਹੁਣ ਮੈਂ ਇੰਨੇ ਬਣਾਉਂਦੀ ਸੀ, ਮੈਨੂੰ ਵੀ ਬਹੁਤ ਟਾਈਮ ਹੋ ਗਿਆ ਖਾਧੇ ਨੂੰ। ਕੱਲੇ ਦਾ ਅੱਗੇ ਤਾਂ ਨਿਆਣੇ ਕਹਿ ਦਿੰਦੇ ਸੀ। ਚੱਲ ਉਹ ਕਹਿ ਦਿੰਦੇ ਸੀ ਮੰਮੀ ਆਪਾਂ ਉਹ ਬਣਾ ਲੈਂਦੇ ਹਾਂ।
ਹਾਂ, ਕੱਲੇ ਦਾ ਫਿਰ ਜੀ ਵੀ ਨਹੀਂ ਕਰਦਾ ਹੁੰਦਾ ਹੈਗਾ।
ਮੈਂ ਕਹਿੰਦੀ ਚੱਲ ਬਣਾ ਲੈਂਦੇ ਹਾਂ।
ਪਾ ਦੋ ਪਾਣੀ ਇਹ ਤਾਂ।
ਇਹਨੇ ਰਲਾ ਚੰਗੀ ਤਰ੍ਹਾਂ।
ਮੈਨੂੰ ਐਵੇਂ ਆ ਕਿਤੇ ਕਈ ਵਾਰ ਨਾ ਚੌਲ ਲੱਗਣ ਲੱਗ ਜਾਂਦੇ ਹੁੰਦੇ ਨੇ।
ਨਹੀਂ, ਮੈਂ ਪਾਣੀ ਉਧਰੋਂ ਪਾਉਂਗੀ ਨਾ।
ਅੱਛਾ। ਚਲੋ।
ਹੁਣ ਤੂੰ ਆਹ ਰੱਖ ਦੇ।
ਇਹ ਉਹ ਕਰ ਦੋ।
ਐਂ ਖਾ ਇੱਦਾਂ ਹੀ ਆਈ।
ਹੈਂ।
ਜੇ ਇਹਨੂੰ ਕੱਢਣਾ ਹੈ ਤਾਂ ਅੱਛਾ, ਨਹੀਂ ਦੂਆ ਰੋਲੋ ਤੇ ਕੱਢਣਾ, ਜੇ ਕੱਢਦੀ ਮਰਜ਼ੀ ਹੈ ਤੇਰੀ, ਮੈਂ ਕੱਢਦੀ ਮਰਜ਼ੀ।
ਚਲੋ। ਇੰਨੀ ਫਲੇਮ ਤੇ ਠੀਕ ਹੈ, ਨਾਰਮਲ ਤੇਜ਼ ਹੀ ਹੈ ਵੈਸੇ ਦੀ।
ਤੇਜ਼ੇ ਕਰ ਦੇ।
ਤੇਜ਼ ਹੀ ਹੈ ਬਸ। ਅਨੇ ਆਪਾਂ ਦੇਖਦੇ ਹਾਂ ਇਹਨੂੰ ਕੁਛ ਕਿੰਨੇ ਕੁ ਟਾਈਮ, 15, 10 ਕੁ ਮਿੰਟ ਬਾਅਦ।
ਹਾਂ।
15 ਤਾਂ ਜ਼ਿਆਦਾ ਹੋ ਜੂ, ਫਿਰ ਨੀਚੇ ਲੱਗ ਜਾਣਗੇ।
ਨਾ, 5-7, 7 ਕੁ ਮਿੰਟ ਕਰ ਦੇਖ ਲਈ ਫਿਰ।
ਹੂੰ। ਤੁਸੀਂ ਕੀ ਕਰ ਰਹੇ ਹੋ?
ਆਂਟੀ, ਚਾਟ ਮਸਾਲਾ ਹੈ ਨਾ ਮੈਂ ਇਹਦੇ ਉੱਪਰ।
ਉੱਪਰ ਪਿਆ ਹੈ।
ਦਹੀਂ ਤਾਰ ਕੇ ਉੱਥੇ ਪਿਆ, ਉਹ ਪਰ ਪਿੱਛੇ ਪਿੱਛੇ ਪਿਆ ਹੋਊ।
ਆਂਟੀ।
ਰੁਕੋ, ਮੈਂ ਦੇਖਦੀ ਹਾਂ।
ਇੱਕ ਤਾਂ ਉਹ ਦੂਜਾ ਮਸਾਲਾ ਹੈ।
ਹਾਂ, ਇਹ ਤਾਂ ਆਮਚੂਰ ਆ ਪੁੱਤ।
ਉਹ ਵੀ ਉਹ ਪਿਆ।
ਆ ਆ ਲਓ ਫੜੋ।
ਉਹੀ ਕਹਿ ਰਹੀ ਹਾਂ।
ਇਹ ਤਾਂ ਕਿਚਨ ਕਿੰਗ ਹੈ।
ਹਾਂ, ਵੇਖਿਓ ਜਾਂਦਾ।
ਫਿਰ ਆਮਚੂਰ ਪਾ ਲਓ।
ਓ ਯਾਰ, ਇੱਥੇ ਉਹ ਪਈ ਆ।
ਆ ਬਲੈਕ ਪੇਪਰ ਆ।
ਓਹੋ ਹੋ, ਇਹਦੇ ਵਿੱਚ ਦੇਖੀ ਖਰਚ।
ਉਹ ਇੱਥੇ ਇਹੀ ਜਿਹੀ ਡੱਬੀ ਆ, ਤਾਂ ਦੂਆ ਮਸਾਲਾ ਹੈ, ਉਹਦੇ ਤੇ ਲਿਖਿਆ ਹੋਇਆ ਹੈ।
ਵੇਖੋ ਦੀਦੀ, ਉਹਦੇ, ਹਾਂ, ਉਹਦੇ ਉੱਪਰ ਲਿਖਿਆ ਹੋਊਗਾ।
ਆ ਆ ਡੱਬੀ।
ਉਹਦੇ ਉੱਪਰ ਲਿਖਿਆ ਹੋਊਗਾ ਚਾਟ
ਵੇਟ।
ਉਹ ਤੁਸੀਂ ਕਿੱਥੇ ਰੱਖੀ ਆ ਤੀ?
ਮਸਾਲਾ। ਆ ਨਹੀਂ ਹੈ ਨਾ ਇੱਧਰ, ਖਰਚ ਨਹੀਂ
ਇਹਨਾਂ ਨੇ ਲਿਖਿਆ।
ਨਹੀਂ ਬਈ, ਇਹ ਚ ਨਹੀਂ ਹੈਗਾ, ਇੱਧਰ ਨਹੀਂ ਹੈਗਾ।
ਉਦੋਂ ਲਿਖਿਆ ਨਹੀਂ ਸੀ ਮਸਾਲਾ ਪਾ ਕੇ ਉਹਦੇ ਵਾਲਾ ਵੀ ਆ ਮਸਾਲਾ ਇਹ ਆ ਕਿ ਉਹਦੇ ਵਾਲਾ ਚਾਟ ਮਸਾਲਾ ਹੈਗਾ।
ਉਹ ਸੀ, ਮਿਲ ਗਿਆ।
ਕਿੱਥੇ?
ਕੀ ਆ ਉਹ ਡੱਬੀ
ਹਾਂਜੀ।
ਆ ਸੀ।
ਆ ਸੀ।
ਬਸ ਠੀਕ ਆ।
ਪਾ ਲਓ ਬਈ। ਖੁੱਲ ਰਿਹਾ, ਆਰਾਮ ਨਾਲ ਖੋਲ ਲਾ। ਇਹਨੂੰ ਨਾ ਐਵੇਂ ਨਾ ਕਰਿਆ ਕਰ, ਇਹਨੂੰ ਹਲਕਾ ਜਿਹਾ ਇਹ ਚ ਪਾ ਕੇ।
ਓ ਮੈਂ ਹਲਕਾ ਦੀਦੀ।
ਓਹੋ, ਬਸ ਇਹਨੂੰ ਵਿੱਚ ਪਾ ਦੋ ਹੁਣ ਬਸ।
ਚਲੋ ਬਸ।
ਫਰੂਟ ਚਾਟ ਖਾਣਾ ਹੈ।
ਉਹ ਸ਼ੈਫ ਹੁੰਦੇ ਨੇ ਆਏ ਜਦੋਂ ਨੂਨ ਪਾਉਂਦੇ ਹੁੰਦੇ ਨੇ ਐਵੇਂ ਐਵੇਂ।
ਅੰਦਾਜ਼ ਹੈ ਉਹਨਾਂ ਦਾ, ਆਰਾਮ ਨਾਲ।
ਲੈ ਦੇਣ ਤਾਂ ਇਹ ਕਿੰਨਾ ਦੂਰ ਹੋਇਆ। ਚੁੱਪ ਹੋ ਜਾ। ਮੈਂ ਚੁੱਪ ਹੀ ਰਹਿੰਦੀ ਆ ਬਰਦਾ। ਹਾਏ, ਹੱਲੇ ਚੁੱਪ ਭੈਣੇ। ਦੀਦੀ, ਹੱਲੇ ਚੁੱਪ ਕਿਉਂ ਰਹਿੰਦੀ ਆ? ਦੀਦੀ, ਮੈਂ ਤਾਂ ਛੋਟੀ ਤਾਂ ਵੱਡੀ।
ਬਈ ਵੱਡੀਆਂ।
ਇਹ ਵੋਲਿਊਮ ਵੀ ਛੋਟੀ ਆ, ਛੋਟੀ।
ਖਾ ਲਓ, ਬੈਠੋ।
ਵਿੱਚ ਤਾਂ ਲੈ ਕੇ।
ਮਾਮਾ ਜੀ ਸਿਰਫ ਰੈਸਟ ਮੋਡ 'ਚ। ਮਾਮਾ ਜੀ ਚੌਲ ਬਣਨਗੇ, ਮਾਮਾ ਜੀ ਟੇਸਟ ਕਰਕੇ ਆਰਾਮ ਨਾਲ ਦੱਸਣਗੇ।
ਘੱਟ ਆ ਚੌਲਾਂ ਦਾ।
ਲਓ ਜੀ।
ਅੱਜ ਫਿਰ ਤੋਂ ਸਾਡੀ ਫਰਮਾਇਸ਼ ਤੇ ਮਾਮੀ ਜੀ ਨੇ ਬਣਾਏ ਨੇ ਨਮਕੀਨ ਚੌਲ।
ਚੌਲ।
ਤੇ ਲੱਗੇ ਪਏ ਨੇ ਸਪਰਿੰਗ ਮੇਰੇ ਪੈਰ 'ਚ।
ਤੇਰਾ ਪੈਰ ਖੋਲ ਕੇ ਦੇਖਣਾ ਪਊ ਫਿਰ।
ਹਲੋ ਹਲੋ, ਖੜੇ ਜਾ।
ਲਿਆਓ ਵੀ ਚੌਲ ਖਾ ਕੇ ਦੇਖੀਏ। ਉਹ ਤਾਂ ਲੱਗ ਗਏ ਨਿਆਣੇ, ਰੱਖਣੀ ਆ।
ਮੰਮੀ, ਮੰਮੀ ਦੇ ਦੋ ਦੀਦੀ ਦੇ। ਇਸ ਦੇ ਗੈਸਟ ਆਏ ਹੋਏ ਆ। ਹਾਂਜੀ।
ਠੀਕ ਆ।
ਠੀਕ ਨੇ, ਬਹੁਤ ਵਧੀਆ ਨੇ ਚੌਲ, ਬਹੁਤ ਬਹੁਤ ਵਧੀਆ।
ਆਲੂ ਵੱਧ ਵਧੀਆ ਲੱਗਦੇ ਨੇ ਵਿੱਚ, ਮਟਰ ਉਦੋਂ ਵਧੀਆ।
ਮਿੱਠੇ ਲੱਗਦੇ ਨੇ ਮਟਰ ਤੈਨੂੰ ਵੀ।
ਲਓ ਜੀ, ਭਾਦੋਂ ਦਾ ਮੀਂਹ ਜਿੱਥੇ ਪੈਂਦਾ ਉੱਥੇ ਫੁੱਲ ਪੈਂਦਾ, ਜਿੱਥੇ ਨਹੀਂ ਪੈਂਦਾ ਉੱਥੇ ਧੁੱਪ ਨਿਕਲ ਜਾਂਦੀ ਆ। ਅੱਜ ਇੱਥੇ ਡਬਲ ਮਾਈਂਡ ਹੋ ਰਿਹਾ ਰੱਬ ਵੀ ਪਾਈਏ ਕਿ ਨਾ ਪਾਈਏ। ਆ ਦੇਖੋ ਬੱਦਲ ਮੌਸਮ।
ਜਦ ਇਹ ਭਰ ਜਾ ਕਰੂ ਉਹ ਸਿਸਟਮ ਠੀਕ।
ਟੈਂਕੀ ਭਰਨ ਦੀ ਸਕੀਮ।
ਇੱਕ ਤੂੰ ਲਿਆ ਕੇ ਕੋਲ ਰੱਖ ਲੈ।
ਕੀ ਨਾ ਇੱਥੋਂ ਪੈਪ ਆਪਾਂ ਗਾਹਾਂ ਲਾ ਲਾਂਗੇ।
ਹਾਂ ਨਾ, ਸਹੀ ਗੱਲ ਆ। ਪੈਪ ਪਾਇਆ ਉੱਥੇ ਤੁਸੀਂ ਲੈ ਗਏ।
ਇੱਥੋਂ ਪੈਪ ਇੱਕ ਗਾਹਾਂ ਚਲੇ ਜਾਊ ਲਾਲੀ ਉਹਨਾਂ ਦੇ।
ਨਾ, ਇੰਨੀ ਕੰਧਾਂ ਨਹੀਂ।
ਆਓ ਦੇਖ।
ਉਹ ਬੰਦੇ ਨੂੰ ਪੁੱਛ, ਉਹ ਮਿਸਤਰੀ ਨੂੰ ਪੁੱਛੋ ਜੀ।
ਕਿਹੜੇ ਨੂੰ?
ਉਹਦੇ ਪਰੇ ਬੈਠਾ।
ਉਹੀ ਦੱਸ ਰਿਹਾ ਹੁਣ, ਉਹਦੀ ਸੁਣਦਾ ਨਹੀਂ ਕੋਈ।
ਕਿਹਦਾ? ਹਾਂ।
ਬੋਲ, ਚੁੱਪ ਕਿਉਂ ਕਰ ਗਏ?
ਅਗਲਾ ਜਿਹੜਾ ਦੇਖ ਕੇ
ਇਹ ਤਾਂ ਚੁਗਲੀਆਂ ਨੇ।
ਨਾ, ਹੋ ਗਿਆ ਸੌਦਾ?
ਹੋ ਗਿਆ, ਹੋਰ ਉਹਨੂੰ।
ਕਿੰਨੇ ਚ?
ਵੇ ਮੈਨੂੰ
ਤੈਨੂੰ ਕਹਿ ਤਾਂ ਰਿਹਾ ਸੀ ਸਵੇਰੇ।
ਨਾ ਨਾ, ਕਹਿੰਦਾ ਜੇ ਉਹ ਤਾਂ ਮੈਨੂੰ ਤਾਂ ਐ ਕਹਿ ਰਿਹਾ ਸੀ, ਕਹਿੰਦਾ ਜੇ ਵਿਕ ਗਈ ਵਿਕ ਗਈ, ਨਹੀਂ ਫਿਰ ਰੱਖ ਲੂੰਗਾ।
ਆਓ ਫਿਰ ਵੀ ਕਿੰਨੇ
ਉਹ ਕਹਿੰਦੀ ਜਿੰਨੇ ਦੀ ਕਹਿੰਦਾ ਸੀ ਓਨੇ ਦੀ ਵਿਕ ਗਈ, ਐਂ ਕਹਿੰਦੀ, ਐਂ ਪਤਾ ਨਹੀਂ ਉਹਨੂੰ ਵੀ ਕਿੰਨੇ ਦੀ ਵਿਕੀ।
ਲੈ।
ਪਰ ਐਂ ਕਹਿੰਦੀ ਜਿੰਨੇ ਦੀ।
ਨਾ, ਉਹ ਇਹ ਤਾਂ ਚਲੋ ਜੀ, ਇਹਦਾ ਵੀ ਟੈਂਕੀ ਦਾ ਭਰਨ ਦਾ ਜੁਗਾੜ ਕਰ ਰਹੇ ਆ। ਮੈਂ ਠੇਕਾ ਲੈ ਲਿਆ ਇਹ ਚੀਜ਼ ਦਾ, ਪਾਣੀ ਇੱਥੇ ਤੱਕ ਪਹੁੰਚਾਉਣ ਦਾ। ਕਿੰਨੇ ਪੈਸੇ ਦੇਂਗੇ ਮੈਨੂੰ ਇੱਥੇ ਤੱਕ ਪਾਣੀ ਪਹੁੰਚਾਉਣ ਦੇ?
ਲੈ ਦੇ 10 10 ਰੁਪਈਏ, 10
ਸਾਰੇ ਹੀ ਲੈ ਲਈ ਆ, ਟੈਂਕੀ ਲੈ ਜਾ।
ਪਾਣੀ ਦਵਾਂਗੇ।
ਰੁਪਈਏ।
ਵਾਹ, ਆ ਚੱਲੀਏ।
30 ਰੁਪਏ ਬੋਤਲ।
ਆ ਚੱਲੀਏ।
ਛੇਤੀ।
ਆ ਜਾ, ਆ ਜਾ, ਇੱਥੇ ਨਹੀਂ ਆਪਾਂ ਨੂੰ ਬਾਰਾ ਖਾਣਾ।
ਮਨਪ੍ਰੀਤ ਤਾਂ ਅੰਗੂ ਨੂੰ ਦਵਾਈ ਦਵਾਉਣ ਆਈ ਸੀ।
ਹਾਂ।
ਅੰਗੂ ਨੂੰ ਜ਼ੁਕਾਮ ਹੋ ਗਿਆ।
ਲਓ ਜੀ, ਅੱਜ ਲੱਗੀ ਹੋਈ ਆ ਝੜੀ, ਆ ਦੇਖੋ। ਐ ਨਹੀਂ ਪਤਾ ਕਾਏ ਵਜੇ ਤੱਕ ਚੱਲੂ ਇਹ। ਆਹ ਆਪਣਾ ਖੜਾ ਜੌਂਡੀਅਰ, ਉੱਪਰ ਆ ਮੌਸਮ। ਉਹ ਮੰਤਰੀ ਤੋੜਦਾ ਫਿਰਦਾ ਤੋਰੀਆਂ, ਦੇਖੋ। ਉਹ ਇਹ ਚੱਕ।
ਲੋ ਵੀ, ਅੰਨਾ ਸੋਹਣਾ ਬੱਦਲ ਹੋਇਆ ਪਿਆ ਹੈ ਨਾ। ਆ ਗਈ, ਆ ਗਈ ਜੀ। ਹਾਂਜੀ।
ਆਹ ਬੱਦਲ ਦੇਖ, ਉਧਰ ਨੂੰ ਜਾਂਦਾ ਉਹ। ਉਹ ਦੇਖ, ਉਧਰ ਨੂੰ ਜਾ ਰਿਹਾ, ਨੀਵਾਂ ਹੀ ਨੀਵਾਂ।
ਨੀਵਾਂ ਹੀ ਨੀਵਾਂ ਹੋਇਆ ਪਿਆ ਸਾਰਾ।
ਅੱਛਾ, ਇੱਧਰ ਦੇਖ ਹੁਣ ਇੱਧਰ। ਆਹ ਉਹ ਸਭ ਤੋਂ ਉੱਪਰਲਾ ਬੱਦਲ ਇੱਧਰ ਨੂੰ ਜਾ ਰਿਹਾ, ਇੱਥੋਂ ਇੱਧਰ ਨੂੰ ਜਾ ਰਿਹਾ।
ਇਹ ਘੁੰਮ ਰਹੇ ਨੇ।
ਉਹ ਆਏ ਮੈਂ ਆ, ਉਹ ਪਾਣੀ ਚੱਕ ਲਿਆ, ਮੀਂਹ ਪਾਊਗਾ, ਆਹ ਪਾਣੀ ਚੱਕਣ ਜਾ ਰਿਹਾ।
ਇਹ ਐਵੇਂ ਜਾ ਰਿਹਾ ਏ।
ਮੇਲਾ ਬੰਦ, ਕੱਲ ਦਾ ਮੇਲਾ।
ਉਹ ਵੀ ਇੱਧਰ ਨੂੰ ਐਵੇਂ ਹੋ ਰਿਹਾ।
ਉਹ ਤਾਂ ਕੁੜੀਆਂ ਨੂੰ ਮਿਲਣਾ।
ਮਾੜਾ ਜਿਹਾ ਰੁਕੇ ਹੁਣ।
ਮੇਲਾ ਬੰਦ, ਕੁਛ ਨਹੀਂ ਹੁੰਦਾ।
ਯਾਰ, ਵਿਊ ਦੇਖੋ ਕਿੰਨਾ ਘੈਂਟ।
ਘੈਂਟ ਵਿਊ ਐਨ ਉਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਉਹ ਵਾਲਾ ਬੱਦਲ।
ਨਿੰਬੂ ਦੇਖ ਕੇ ਮੈਨੂੰ ਤਾਂ ਤੋੜ ਲਿਆ, ਮੈਨੂੰ ਤਾਂ ਦੁੱਖ ਬਹੁਤ ਆ ਰਿਹਾ।
ਆ ਦੇਖੀ ਹੁਣ ਹਵਾ ਜੀ ਦੇਖ। ਇਹ ਹੁਣ ਇਹ ਬਾਈਆ, ਇਹ ਕਹਿੰਦੇ ਬਾਈਆ ਆ ਗਿਆ, ਬਾਈਆ ਆ ਗਿਆ।
ਆਏ ਹਾਂ।
ਹੁਣ ਬਾਈਆ
ਤਾਂ ਹੀ ਤਾਂ ਹੁਣ ਆਏ ਕਹਿੰਦੇ ਆਉਣ ਵਾਲੇ ਦਿਨਾਂ 'ਚ ਕਹਿੰਦੇ ਮੀਂਹ ਬਹੁਤ ਆਊ।
ਆ ਉਰੇ ਕੀ ਲਾਣਾ?
ਇੱਥੇ ਗੋਭੀ ਗੋਭੀ ਲਾਵਾਂਗੇ, ਸਬਜ਼ੀ। ਨੈਟ, ਉਹ ਨੈਟ ਹਾਊਸ ਆ ਇਹ।
ਓਕੇ, ਠੀਕ ਹੈ ਜੀ।
ਨੈਟ ਹਾਊਸ ਚਲਾ।
ਮੈਂ ਤਾਂ ਕਹਿੰਦੀ ਆਹ ਪੁੱਛ ਲਓ ਇਹਨਾਂ ਨੂੰ, ਨਿਆਣਿਆਂ ਨੂੰ ਪੁੱਛ ਕੇ ਆਹ ਕਰ ਲਓ ਪਹਿਲਾਂ ਤਾਂ, ਇਹਦਾ ਕਰੋ ਜੁਗਾੜ।
ਕਿਆ?
ਗੇਟ ਬੜਾ ਹੀ ਕਰ ਦਾਂਗੇ।
ਆ ਦੇਖੀ ਮੀਂਹ ਦੇਖੋ, ਮੀਂਹ ਹੈ ਮੀਂਹ।
ਵਾਹ।
ਉਹ ਕਿਤੇ ਪਾਣੀ ਬੱਦਲ ਨਾ ਫਟ ਜੇ ਉਰੇ,
ਮੈਂ ਹੁਣ ਰੋਜ਼ ਕਾਲਜ ਜਾਣਾ, ਅੱਜ ਰੱਬ ਮੀਂਹ ਪਾਈ ਜਾ ਰਿਹਾ।
ਹੈ ਤੇ ਪਾਣੀ ਆਜੂ, ਆਪਾਂ ਨੂੰ ਕੀ ਕਹਿੰਦਾ ਆ ਖਾਲ ਚ ਆ ਨਦੀ ਚ ਲੰਘ ਜੂਗਾ।
ਕਿਤੇ ਪਾਣੀ ਆ ਜਾਵੇ ਇੱਥੇ। ਬੱਦਲ ਨਾ,
ਨਦੀ।
ਹਾਂ,
ਬੱਦਲ ਫਟੂਗਾ ਜਾਂ ਫਿਰ ਤਾਂ ਖਾਸਾ ਮੀਂਹ ਆ।
ਆਪਣੇ ਨਹੀਂ ਫਟਦਾ ਹੈਗਾ।
ਆਪਣੇ ਨਹੀਂ, ਉਹ ਵੀ ਇੱਧਰ ਨੂੰ ਹੀ ਜਾ ਰਿਹਾ ਬੱਦਲ, ਇਹ ਇੱਧਰ ਨੂੰ ਜਾ ਰਿਹਾ, ਉਹ ਵੀ
ਉਹ ਉੱਪਰਲਾ ਹੀ ਗੱਲ ਕਰਦਾ ਮੈਂ।
ਹਾਂ, ਉਹ ਇਹ ਇੱਧਰ ਨੂੰ ਜਾ ਰਿਹਾ, ਉਹ ਇੱਧਰ ਨੂੰ ਜਾ ਰਿਹਾ।
ਇਹ ਤਾਂ ਇੱਕ ਹੀ ਕਰਦੇ ਹੁੰਦੇ ਨੇ।
ਆ ਗਈ ਜੀ।
ਕੁਝ ਹੋ ਗਿਆ।
ਇਹ ਕੋਈ ਹੋ ਗਈ।
ਅੱਗੇ ਉਹਨੂੰ ਖੁਸ਼ ਨਹੀਂ ਆ, ਸੇਬ ਨੂੰ ਖੁਸ਼ ਹੋ ਰਹੀ ਆ।
ਉਹ ਸਿਓ ਦੇਖਦੀ ਉਹਨੂੰ ਦੇਖਦੀ ਆ। ਇੱਥੇ ਉਹ ਬਣਾਉਣਾ।
ਹਾਂ,
ਉਹ ਕਹਿੰਦੀ ਵੀਡੀਓ ਵੀ
ਜਾਂ ਕੱਢ ਲਿਆ ਸਕੂਟਰੀ।
ਸਾਰੇ ਮੈਂ ਉਹ
ਚਲੋ ਤੁਸੀਂ ਕਰੋ ਇੰਜੋਏ, ਮੈਂ ਚੱਲੀ।
ਉਹਦੇ ਮੈਂ ਸਕੂਟਰੀ ਕੱਢ ਲਈ ਮੈਂ।
ਉਹ ਕੁਛ ਵੀ ਨਹੀਂ ਲੱਗਿਆ ਹੈਗਾ।
ਨਹੀਂ ਜੀ,
ਇੱਕ ਦੋ ਕੁ ਵਾਰ ਇੰਨੇ ਨੇ ਬੂਟੇ ਦੇ ਬਹਿਣੇ ਇਹਦਾ ਟੀਕਾ ਟੂਕਾ ਚੱਕ ਲੈ ਫਿਰ।
ਮੈਂ ਨਹੀਂ। ਆ ਜਾਓ ਭਾਈ, ਮੇਰੀ ਹੈਲਪ ਕਰੋ। ਹਾਂ ਹਾਂ ਹਾਂ, ਰੱਖ ਲੈ।
ਚਾਬੀ ਮੰਮਾ, ਚਾਬੀ ਮੈਨੂੰ ਕੀ ਪਤਾ ਤੇਰੀ ਜੇਬ ਚ ਕਿੱਥੇ ਆ?
ਪਿੱਛੇ ਹੈ ਸ਼ਾਇਦ, ਮੇਰੀ ਜੇਬ 'ਚ ਹੀ ਹੈ ਸ਼ਾਇਦ।
ਗਾਈ ਆਹ ਦੇਖੋ ਬੱਦਲ ਗਾਈ ਕਿਵੇਂ ਜਾ ਰਿਹਾ, ਦੇਖੋ ਨੀਵਾਂ ਨੀਵਾਂ
ਹਾਏ ਕਿੰਨਾ ਸੋਹਣਾ ਉਹ ਵਾਹਿਗੁਰੂ, ਦੇਖੀ ਉਹ ਔਲੇ ਦਾ ਦਰਖਤ ਕਿੰਨਾ ਸੋਹਣਾ ਲੱਗ ਰਿਹਾ ਹੈ।
ਹੈ। ਆਹ ਦੇਖੋ ਉੱਪਰ ਜਾ ਰਿਹਾ।